ਦੇ ਵਿੱਚ ਐਸੇ ਕੰਮ ਮੇ ਰਿਸਕ ਨਹੀਂ ਲੈਣਾ ਚਾਹੀਏ। ਔਖਾ ਜਿਹਾ ਨਾ ਹੋ, ਮੈਂ ਇੱਥੇ ਧੱਕਾ ਦੇ ਦੇਣਾ, ਫਿਰ ਘਰੇ ਤੇਰੇ ਕਹੀ ਜਾਣਗੇ। ਲਓ ਵੀ ਮਿੱਤਰੋ, ਅਸੀਂ ਤੁਹਾਨੂੰ ਇੱਕ ਚੀਜ਼ ਦਿਖਾਉਣ ਚੱਲੇ ਆ। ਕਲਗਾ ਨਾਂ ਦਾ ਪਿੰਡ ਆ ਜਿਹੜਾ ਮਣੀਕਰਨ ਸਾਹਿਬ ਤੋਂ ਤਕਰੀਬਨ ਇੱਕ ਘੰਟੇ ਦੀ ਦੂਰੀ ਤੇ ਆ। ਉਹਦਾ ਟਰੈਕ ਹੈ ਤੇ ਟਰੈਕ ਦਾ ਜਿਹੜਾ ਰਸਤਾ ਹੈ, ਤੁਹਾਨੂੰ ਵੀ ਦਿਖਾਉਣੇ ਆ। ਬਰਫ ਇੱਥੇ ਸ਼ੁਰੂ ਗਿਆ ਬੰਦਾ ਹਜੇ ਆਹ ਉਹ ਥੱਲੋਂ ਥੱਲੋਂ ਆਇਆ ਸੀ, ਹੁਣੀ ਰਸਤਾ ਥੱਕ ਗਏ, ਸਾਹ ਚੜਨ ਲੱਗ ਗਿਆ। ਤੇ ਆਹ ਅੱਗੇ ਦਾ ਰਸਤਾ ਦੇਖ, ਇਹੋ ਜਿਹਾ ਰਸਤਾ ਹੈ, ਟਰੈਕ ਆ ਬਈ। ਆ ਦੇਖੋ, ਆਹ ਰਸਤਾ ਹੈ। ਹੁਣ ਇਹ ਰਸਤਾ ਉੱਪਰ ਤੱਕ ਜਾਣਾ, ਥੱਲੇ ਤੱਕ ਆ ਪਲੇਨ ਰਸਤਾ। ਹਜੇ ਅਸੀਂ ਸੌ ਮੀਟਰ ਵੀ ਨਹੀਂ ਆਏ, ਸਾਹ ਚੜ ਗਿਆ। ਉੱਪਰ ਤੱਕ ਪਤਾ ਨਹੀਂ ਕਿਵੇਂ ਜਾਵਾਂਗੇ। ਪੰਦਰਾਂ ਤੋਂ ਵੀਹ ਮਿੰਟ ਦਾ ਰਾਹ ਕਹਿੰਦੇ ਨੇ, ਕਿੰਨਾ ਕਿਲੋ ਡੇਢ ਕਿਲੋਮੀਟਰ ਤੋਂ ਤਕਰੀਬਨ ਹੋਊਗਾ।
ਆਹ ਰਾਹ ਚੜ ਕੇ ਆਪਾਂ ਚੱਲਦੇ ਆਂ ਗੱਲਬਾਤ।
ਤੇ ਸਾਹ ਚੜ ਗਏ। ਅੱਗੇ ਰਸਤਾ ਦੇਖੋ ਸੀ, ਸਾਰਾ ਸਲਿੱਪਰੀ ਰਸਤਾ ਬਰਫ਼ ਵਾਲਾ, ਉੱਪਰ ਬਰਫ਼ ਪਈ ਹੈ ਕਿਤੇ ਕਿਤੇ। ਆ ਦੇਖੋ ਸੁੰਦੀ ਕਿਤੇ ਹਾਂ।
ਠੀਕ ਆ ਨਾ?
ਤੇ ਚੱਲਦੇ ਆ ਅੱਗੇ। ਔਖਾ ਜਿਹਾ ਨਾ ਹੋ, ਮੈਂ ਇੱਥੇ ਧੱਕਾ ਦੇ ਦੇਣਾ, ਫਿਰ ਘਰੇ ਤੇਰੇ ਕਹੀ ਜਾਣਗੇ। ਬਈ ਕੰਮ ਟੇਢਾ ਬਹੁਤ।
ਖਤਮ ਹੈ ਪ੍ਰਭੂ।
ਘੱਟੋ ਘੱਟ ਤਿੰਨ ਮਹੀਨੇ ਹੋ ਗਏ ਨਾ ਆਪਾਂ ਨੂੰ ਟਰਾਈ ਕੀਤੇ ਨੂੰ।
ਹਾਂ,
ਸਰਦੀ ਸਰਦੀ ਦੋ ਤਿੰਨ ਮਹੀਨੇ ਅਸੀਂ ਕਿਤੇ ਨਹੀਂ ਗਏ, ਹੁਣ ਹੱਡ ਗੋਡੇ ਜੁੜ ਗਏ।
ਬਹੁਤ ਔਖਾ ਭਰਾ ਉਹ ਉੱਥੋਂ ਆਏ ਆ ਬਾਬਾ।
ਬਹੁਤ ਟਾਈਮ ਬਾਅਦ ਨਿਕਲਿਆ ਸੀ। ਤੇ ਆਹ ਰਸਤਾ ਅੱਗੇ ਦਾ ਦੇਖੋ, ਆਹ ਡੈਮ ਦੇਖੋ ਪਹਿਲਾਂ ਤੁਸੀਂ, ਜਿਹੜੀ ਚੀਜ਼ ਦੇਖਣ ਵਾਲੀ ਆ।
ਹੁਣ ਤਾਂ ਮੁੱਦਾ ਬਹੁਤ ਵੱਡਾ ਹੈ।
ਉਹੀ ਕਰੀ ਜਾਂਦੇ ਨੇ ਪਾਣੀ ਨਹੀਂ ਹੈਗਾ, ਪਾਣੀ ਨਹੀਂ ਹੈਗਾ। ਕਿੱਥੇ ਇਹ ਪਾਣੀ? ਆ ਦੇਖੋ ਲੈ, ਪਾਣੀ ਪਾਣੀ ਆ ਸਾਰੇ ਕਿਤੇ। ਰਸਤੇ ਨੇ ਤਾਂ ਪਹਿਲਾਂ ਹੀ ਹਲਕ ਚ ਲਿਆ ਸੀ। ਰਾਮ ਸਿਆ ਔਖਾ ਇਹ ਕੰਮ ਤਾਂ ਨਹੀਂ ਆਪਣੇ ਤੋਂ ਹੋਣਾ, ਪਰ ਕਰਾਂਗੇ।
ਛੱਡਦੇ ਨਹੀਂ,
ਐਡੀ ਦੂਰ ਆਇਆ, ਛੱਡਦੇ ਤਾਂ ਹੈ ਨਹੀਂ ਕੰਮ ਇਹ।
ਖੜ ਜੀ ਇੱਥੇ ਓਏ, ਇੱਥੇ ਖੜ ਜਾ। ਆ ਦੇਖ ਮਿੱਤਰੋ, ਲੈ ਵੀ ਮਿੱਤਰੋ, ਹੋ ਉੱਥੋਂ ਆ ਗਏ ਅਸੀਂ।
ਉਹ ਨੀਚੋਂ
ਥੋੜੀ ਜਿਹੀ ਥਾਂ ਚੜਿਆ ਹਲੇ ਤੇ ਆ ਨੰਗਲ ਡੈਮ ਆ ਦੇਖੋ,
ਨੰਗਲ ਡੈਮ ਨਹੀਂ ਹੈਗਾ, ਕੱਲਾ ਡੈਮ ਹੈ। ਨੰਗਲ ਡੈਮ ਤਾਂ ਹੋਰ ਹੈਗਾ, ਊਂ ਇਹਦਾ ਨਾਮ ਹੋਰ ਆ, ਪਰ ਇਹ ਡੈਮ ਹੈ।
ਡੈਮ ਕਹਿ ਦਿੰਦੇ ਆ।
ਆਹ ਪੁਲ ਆ ਜਿਹੜਾ ਇੱਥੋਂ ਦੀ ਆਏ ਆਉਣਾ ਪੈਂਦਾ ਰਸਤਾ ਜਿਹੜਾ।
ਤੇ ਆ ਦੇਖੋ ਹੰਪ ਕੇ ਭਰਾਵਾ,
ਇੰਨੇ ਕਿ ਹਜੇ ਸੌ ਮੀਟਰ ਵੀ ਨਹੀਂ ਆਇਆ ਨਾ ਰਾਮ ਆਪਾਂ,
ਮੈਨੂੰ ਲੱਗਦਾ ਕਿਹੜਾ ਸੌ ਮੀਟਰ
ਸੌ ਮੀਟਰ ਵੀ ਨਹੀਂ ਆਇਆ ਕਿ ਹੰਬ ਗਏ ਸੌ ਮੀਟਰ 'ਚ ਹੀ। ਤੇ ਗਾਹਾਂ ਸਾਡੇ ਜਿਹੜੇ ਬੂਟ ਨੇ ਟੂ ਬਾਈ ਟੂ ਨੇ, ਇੱਥੇ ਇਹੋ ਜਿਹੇ ਥਾਂ ਤੇ ਤਾਂ ਬੂਟ ਪਾ ਕੇ ਉਹਨਾਂ ਨੂੰ ਬਈ ਫੋਰ ਬਾਈ ਫੋਰ ਪਾ ਕੇ ਆਇਆ ਕਰੋ।
ਕਿਵੇਂ ਸਾਹ ਹੁੰਦਾ ਗਾ, ਸਾਹ ਨਾਲ ਸਾਹ ਨਹੀਂ ਰਲ ਰਿਹਾ। ਗੱਲਬਾਤ ਭਰਾਵੋ ਔਖੀ ਹੈ, ਐਂਡ ਹੀ ਹੋ ਰਹੀ ਹੈ।
ਐਂਡ ਹੈ। ਚੱਲ ਵੀ ਚੱਲ, ਅੱਗੇ ਵਧੀਏ। ਸਾਹ ਫੁੱਲ ਗਿਆ ਭਈਆ, ਰਾਹ ਬੜਾ ਖਤਰਨਾਕ ਹੈ ਯਾਰ। ਕਿਹੜੀ ਸਾਈਡ ਤੋਂ ਤੁਸੀਂ ਹੈਂ? ਬਾਈ ਬੋਲ ਹੀ ਨਹੀਂ ਰਹੇ। ਇਹ ਰਾਹ ਬਈ ਸਾਰਾ ਉੱਪਰ ਤੱਕ ਜਾਣਾ। ਬਰਫ ਸ਼ੁਰੂ ਹੋ ਗਈ। ਮਣੀਕਰਨ ਸਾਹਿਬ ਤੋਂ ਤਕਰੀਬਨ ਪੰਦਰਾਂ ਕਿਲੋਮੀਟਰ ਉੱਪਰ ਨੂੰ ਆ ਕੇ ਬਰਫ ਹੈ।
ਆ ਗਈ ਬਰਫ਼ ਬਰਫ਼ ਕਰੀ ਜਾਂਦੇ ਹੁੰਦੇ ਹੋ। ਆ ਲੈ ਜਾਓ ਓਏ, ਬਰਫ਼ ਬਰਫ਼ ਕਰੀ ਜਾਂਦੇ ਹੁੰਦੇ ਹੋ। ਚੱਕ ਲਓ ਬਰਫ਼। ਇਹ ਸੈਨਾ ਸਾਡੀ ਸਾਡੇ ਨਾਲ ਚੱਲੇ ਸਾਰੀ ਸੈਨਾ।
ਕਰਨੇ ਕਰਨੇ
ਦੋ ਕਿਲੋਮੀਟਰ, ਤਿੰਨ ਚਾਰ ਕਿਲੋਮੀਟਰ ਲੈ ਵੀ ਤਿੰਨ ਚਾਰ ਕਿਲੋਮੀਟਰ ਉੱਪਰ ਆ ਗਏ। ਉੱਪਰ ਆ ਕੇ ਕੁਛ ਇਦਾਂ ਦਾ ਵਿਊ ਆ। ਬੰਦੇ ਸਾਡੇ ਨਾਲ ਨੇ।
ਗਾਂਡ ਪਾੜ ਗਈ,
ਕਿੱਥੋਂ ਬਈ ਤੁਸੀਂ? ਉਹ ਆ ਗਿਆ ਇੱਕ ਬੰਦਾ ਜਿਹੜਾ ਥੱਲੇ ਰਹਿ ਗਿਆ ਸੀ।
ਫਟ ਗਿਆ, ਫਟ ਗਿਆ, ਫਟ ਗਿਆ ਹਮਾਰਾ।
ਇੱਕ ਆ, ਇੱਕ ਇਹ ਆ ਗਿਆ। ਇਹ ਸਾਰੇ ਬਾਈ ਦਿੱਲੀ ਦੇ ਨੇ। ਸੈੱਲ ਇਹਨਾਂ ਦੇ ਡਾਊਨ ਹੋ ਗਏ ਸਾਰਿਆਂ ਦੇ।
अबे तुम कर ले तो कर ले तो कोई दिक्कत
ਤੇ ਆ ਇਦਾਂ ਦਾ ਕੁਛ ਏਰੀਆ ਗਾ, ਏਰੀਆ ਚੈੱਕ ਕਰੋ ਕਰਾ।
नहीं।
ਆ ਬੰਦਾ ਜ਼ਿਆਦਾ ਔਖਾ ਹੋ ਗਿਆ ਨਾ, ਜ਼ਿਆਦਾ ਔਖਾ ਹੈ, ਮੁਸ਼ਕਿਲ ਆ। ਬੰਦੇ ਦੇ ਸਾਹ ਦੱਸਦੇ ਨੇ ਵੀ ਕਿੰਨਾ ਕੁ ਔਖਾ, ਕਿੰਨਾ ਕੁ ਹੋਇਆ।
राम राम भाई।
ਰਾਮ ਰਾਮ ਬਾਈ ਸਾਰਿਆਂ ਨੂੰ। ਤੇ ਇੱਧਰ ਹੁਣ ਜਾਣਾ ਆਪਾਂ ਉੱਪਰ ਆ, ਉੱਪਰ ਚਲੇ ਜਾਣਾ ਇੱਧਰੋਂ। ਇਹ ਰਸਤਾ ਹੈਗਾ ਨੀਚੇ। ਤੇ ਆ ਬਰਫ਼ ਦੇਖ ਲਓ। ਲਓ ਵੀ ਮਿੱਤਰੋ, ਬਹੁਤ ਅੱਗੇ ਤੱਕ ਆ ਗਏ ਸੀ। ਸਾਹ ਨਾਲ ਸਾਹ ਨਹੀਂ ਰਲਦੇ। ਤੇ ਆ ਪਿੱਛੇ ਤੱਕ ਦੇਖ ਲਓ, ਸਾਰੇ ਠੰਡੇ ਤੁਰੇ ਆਉਂਦੇ ਨੇ। ਬਈ ਪੰਜਾਬੀ ਸਮਝਦੇ ਹੋ ਤੁਸੀਂ ਚੰਗੀ ਤਰ੍ਹਾਂ? ਫਿਰ ਤਾਂ ਤੇਰੀ ਭਾਜੀ ਤੇਰੀ ਮਾਂ ਦੀ ਵੀ ਸਮਝਦੇ ਹੋਵੋਗੇ ਸਾਰੀ।
ਕੁਛ ਨਹੀਂ ਹੋਇਆ, ਪਟਾਕੇ ਪਾਏ ਨੇ ਖੁਸ਼ੀ ਚ ਵੀ ਇੱਥੋਂ ਤੱਕ ਉੱਪੜ ਗਏ।
ਕੁਛ ਨਹੀਂ, ਕੁਛ ਨਹੀਂ। ਆ ਵੀ ਬੰਦੇ ਉਹ ਬਹੁਤ ਉੱਪਰ ਤੱਕ ਆ ਗਏ ਆਪਾਂ। ਜੇ ਆਪਣੀ ਇਹ ਵੀਡੀਓ ਵੀ ਨਾ ਚੱਲੀ ਫਿਰ ਤੁਹਾਡੇ ਸਾਰਿਆਂ ਦੇ ਲਾਹਨਤਾਂ ਨੇ।
ਉਹ ਆ ਗਏ ਓਏ, ਉਹ ਆ ਗਏ ਸਵਾਗਤ ਕਰਨ,
ਆ ਦੇਖੋ, ਸਵਾਗਤਾਂ ਦੀ ਟੀਮ ਆ ਗਈ ਸਾਡੀ। ਸਾਡਾ ਸਵਾਗਤ ਕਰਨ ਟੀਮ ਆਈ ਆ।
ਸਵਾਗਤ ਕਰਨ ਆ ਗਏ।
ਉੱਤੋਂ ਥੱਲੋਂ ਸਾਰੇ ਸਾਹ ਫੁੱਲ ਗਏ।
ਲਬਾ ਛੁਪੀ
ਆ
ਬਣ ਗਏ, ਬਣ ਗਏ ਬਲੌਕ।
ਇਹ ਵੀ ਮਾਸੂਮ ਮਾਸੂਮੀਅਤ ਹੈ।
ਫਿਰ ਤਾਂ ਕਾਹਨੂੰ ਕਰਿਆ ਮੋਬਾਈਲ?
ਕੁਛ ਨਹੀਂ ਕਹਿੰਦੇ ਯਾਰ, ਅਸੀਂ ਕਹਿੰਦੇ ਆ ਕੁਛ
ਤਾਂ ਕਹਿੰਦਾ ਵੀ ਤੂੰ ਹੱਥ ਲਾ ਕੇ ਦਿਖਾਈ।
कहोगे तो वो कहेगी बस।
ਨਾ, ਪਤਾ ਕੀ ਕਹਿੰਦੇ ਆ। ਉਹ ਬੁਲਾ ਲਿਆ, ਉਹ ਕਰ ਲਈ ਟੀਮ ਇਕੱਠੀ ਬਈ ਸਾਰਿਆਂ ਨੇ,
डैडी आ गया,
ਉਹ ਆ ਗਿਆ ਗੈਂਡ ਪੱਕਾ
हेड ऑफ the family.
ਜੀ ਲੰਨ ਲੈਣੇ ਹੁਣ ਮੂਕ ਮਾਰਦੇ। ਇੱਧਰ ਕਾਹਨੂੰ ਜਾਈ ਜਾਂਦਾ?
ਕਰ ਲਿਆ ਟੀਮ ਇਕੱਠੀ,
तो ये वो फीमेल होगी फिर।
ਹਾਂ,
ਬੁਲਾ ਲਏ ਗਰੁੱਪ।
ਇਹ ਤਾਂ ਇਹ ਤਾਂ ਆਪਦੇ ਵਾਲੀ ਨੂੰ ਭੌਂਕੀ ਜਾਂਦੇ ਨੇ।
ਉਹ ਕਹੀ ਜਾਂਦਾ ਕੀ ਰੱਖਿਆ ਲੜਾਈ 'ਚ, ਇਹ ਕਹਿੰਦੇ ਲੜੋ। ਉਹਨੂੰ ਪਤਾ ਵੀ ਪੈਣਗੀਆਂ ਤਾਂ ਹੈਗੀ।
ਬਸ ਵਾਲੇ ਵੱਟਦਾ ਰੋ।
ਲੈ ਮਿੱਤਰੋ, ਇੰਨੀ ਬਰਫ਼ ਦੇ ਵਿੱਚ ਵੀ ਗਰਮੂ ਗਰਮੀ ਹੋਇਆ ਪਿਆ ਕੰਮ, ਬਹੁਤ ਔਖਾ ਬਈ ਯਾਰ ਨਾ।
ਉਰੇ ਆ ਜਾ, ਉਰੇ ਆ ਜਾ, ਬਹਿ ਜਾ, ਬਹਿ ਜਾ ਬਾਈ।
कैसा महसूस हो रहा है?
मजा आ रहा है, मजा आ रहा है, मजा।
तेरे को कैसा लग रहा है भाई? ऑल गुड? उनका तो ठीक ही है, फिर अपना भी ठीक ही है।
ਹੋ
ਆ ਇਦਾਂ ਦਾ ਕੁਝ ਵਿਊ ਆ ਬਈ, ਚੈੱਕ ਕਰੋ ਕਰ।
ਓਏ, ਉਹ ਬਰਫ਼ ਤਾਂ ਉਹ ਪਈ ਆ ਹਲੇ ਓਏ, ਹਲੇ ਦੂਰ ਚੜਨਾ ਪਰੇ।
ਰੇਤਾ ਉਹਦਾ ਇੱਧਰ ਆ ਬਰਫ਼।
ਅੱਛਾ, ਉਹ ਰੇਤਾ ਫਿਰ ਇੱਧਰ ਬਰਫ਼, ਇੱਧਰ ਬਰਫ਼।
ਹਾਂ ਭਾਵੇਂ ਤੈਨੂੰ ਮੈਂ ਅੱਧੇ ਹਿਮਾਚਲ ਤੋਂ ਪਛਾਤਾ ਵੀ ਇਹ ਪਹਾੜਾਂ ਤੇ ਬਰਫ਼ ਆ, ਤੂੰ ਮੰਨਦਾ ਨਹੀਂ।
ਮੈਂ ਨਹੀਂ ਮੰਨਦਾ, ਉਹ ਰੇਤਾ ਹਲੇ ਵੀ।
ਇਦਾਂ ਦੇ ਬਈ ਕੁਝ ਕੈਫੇ ਬਣੇ ਹੋਏ ਇੱਥੇ ਉੱਪਰਲੇ ਪਾਸੇ। ਤੇ ਟਰੈਕ ਜਿਹੜਾ ਕਰ ਰਹੇ ਹਾਂ ਅਸੀਂ ਕਲਗਾ ਦਾ ਟਰੈਕ ਹੈ। ਤੇ ਆ ਬੱਚਾ ਕੀ ਪੜ੍ਹਾਈ ਕਰ ਰਿਹਾ ਹੈ। ਕੋਈ ਨਹੀਂ, ਫਿਰ ਪੰਦਰਾਂ ਕਿਲੋਮੀਟਰ ਵਜਨ ਦੇ ਵਿੱਚ ਆਪਾਂ ਦਸ ਕਿਲੋ ਵਜਨ ਚੱਕ ਨਹੀਂ ਸਕਦੇ ਯਾਰ। ਪੰਦਰਾਂ ਕਿਲੋਮੀਟਰ ਦਾ ਟਰੈਕ ਆ ਜਿਹੜਾ ਇਹ ਆਪਣਾ, ਤੂੰ ਤਾਂ ਜਮਾ ਹੀ ਡੱਡ ਹੋ ਗਿਆ ਓਏ। ਉਹ ਤਾਂ ਤੂੰ ਕਹਿੰਦੇ ਮੇਰਾ ਦੇਸੀ ਸਰੀਰ ਆ। ਇੱਧਰ ਦੇਖ ਪਾਊਡਰ ਵਾਲਾ ਸਰੀਰ ਆ। ਆ ਫਿਰਦੇ ਤੁਰੇ ਬਰਫ਼ 'ਚ।
ਬਾਰਡਰ ਵਾਲੇ ਦੀ,
ਆ ਬਈ ਰਸਤਾ ਚੈੱਕ ਕਰੋ, ਕਹਿੰਦਾ ਬੜਾ ਖਤਰਨਾਕ ਰਾਹ ਯਾਰ।
ਬਾਰਡਰ ਵਾਲੇ ਦੀ
ਹਜ਼ਾਰਾਂ ਫੁੱਟ ਥੱਲੇ ਜਾਵਾਂਗੇ ਜੇ ਆਪਾਂ ਮਤਲਬ ਕੇ ਗਿਰਦੇ ਆ। ਆਪਦੀ ਸੇਫਟੀ ਨਾਲ ਆਓ ਇੱਥੇ ਬਈ, ਆਫ ਰੋਡ ਬੂਟ ਲੈ ਕੇ ਆਓ ਜੇ ਤੁਸੀਂ ਟਰੈਕਿੰਗ ਕਰਨੀ ਆ। ਇਹੋ ਜਿਹੇ ਮੌਸਮ ਦੇ ਵਿੱਚ, ਬਰਫ਼ ਵਾਲੇ 'ਚ, ਮੀਂਹ ਕਣੀ ਦੇ ਵਿੱਚ ਟਰੈਕਿੰਗ ਕਰਨੀ ਆ ਨਾ, ਤਾਂ ਉਹਦੇ ਬੂਟ ਨੇ ਜਿਹੜੇ ਉਹ ਆਫ ਰੋਡ ਵਾਲੇ ਬੂਟ ਲੈ ਕੇ ਆਓ ਵਧੀਆ ਕੰਪਨੀ ਦੇ, ਤਾਂ ਕਿ ਤੁਸੀਂ ਡਿੱਗ ਨਾ ਜਾਓ, ਤਿਲਸ ਨਾ ਜਾਓ। ਤੇ ਤੁਸੀਂ ਆਹ ਨਜ਼ਾਰੇ ਚੈੱਕ ਕਰੋ ਕਰਾਂਗੇ।
ਹਾਂ, ਪੂਰਾ ਪਾਰ ਕਰਨਾ
ਪੂਰਾ ਸੋਹਣਾ ਵਾਤਾਵਰਨ ਹੈ ਤੇ ਆਲਾ ਦੁਆਲਾ ਮੇਰਾ ਤੁਸੀਂ ਦੇਖੋ, ਕਿਆ ਬਾਤ ਹੀ ਆ। ਆ ਚੱਲ ਪਿਆ ਝਰਨਾ ਬਈ, ਇਹਨੂੰ ਕਹਿੰਦੇ ਨੇ ਅੱਗੇ ਝਰਨਾ। ਉਹ ਜਾਵਾਂਗੇ ਬਈ ਆਪਾਂ ਇੱਥੋਂ ਪਹਾੜ ਚੜ ਕੇ। ਉਹ ਕੁੱਤਾ ਦੇਖ, ਉਹ ਦੇਖੋ ਕੁੱਤਾ ਆਪਣੇ ਸਾਹਮਣੇ ਜਾ ਰਿਹਾ ਬਈ। ਬਈ ਆਹੀ ਜਾਣਾ ਆਪਾਂ ਚੜ ਕੇ ਤਾਂ। ਉਹ ਕੁੱਤਾ ਵੀ ਦੇਖ ਸਿਆਣਾ ਆਪਣੇ ਨਾਲ ਤੁਰਿਆ ਫਿਰਦਾ।
भाई यार कितना रास्ता क्लियर कर रहा है। अरे वहाँ भी वहाँ भी है देखो, वो वो शॉर्टकट वाले हैं क्या?
ਲੋਕ ਹੈ। नहीं नहीं, वो सब दूसरे थे। ਉਹਦਾ ਫੋਟੋ ਖਿੱਚਦੇ ਨੇ।
वो दोनों फिर शॉर्टकट शॉर्टकट ले रहे हैं ये दोनों लड़के।
ਚਲੋ ਦੇਖਤੇ ਆ ਕਿਆ ਕਿਆ ਮਿਲਤਾ ਹੈ ਆਗੇ ਜਾ ਕੇ। ਸ਼ਾਰਟਕਟ ਰਾਹ ਉਹ ਲੈ ਰਹੇ ਨੇ ਜਿਹੜਾ, ਉਹ ਖਤਰਨਾਕ ਹੋ ਸਕਦਾ ਸਿੱਧਾ ਹੈਗਾ, ਪਰ ਆਪਾਂ ਰਿਸਕ ਨਹੀਂ ਲੈਣਾ।
क्या कह रहे हैं?
ਉਹ ਖਤਰਨਾਕ ਰਸਤਾ ਨਾ ਉਹ।
शॉर्टकट शॉर्टकट नहीं लेंगे भैया।
ਨਹੀਂ ਬਈ, ਰਿਸਕੀ ਰਸਤਾ ਯਾਰ, ਇੱਕ ਵਾਰ ਪੈਰ ਕੋ ਮੋਚ ਆ ਗਈ ਨਾ, ਗੜਬੜ ਹੋ ਜਾਏਗੀ।
मेरे पैर में तो आ रखी है, पर सही है मेरा।
ਆ ਚੱਲ ਫਿਰ ਤੈਨੂੰ ਉੱਤੇ ਠੀਕ ਕਰਾਂਗੇ।
परसों आई थी।
ਉਹ ਗਲਤ ਗੱਲ ਹੈ, ਇਹ ਆਪਣਾ ਸਿਸਟਮ ਰਿਸਕ ਲੈਣਾ ਨਹੀਂ ਚਾਹੀਦਾ ਇਹੋ ਜਿਹੇ ਮੌ- ਇਹੋ ਜਿਹੇ ਕ- ਕੰਮ ਦੇ ਵਿੱਚ। ਐਸੇ ਕੰਮ ਮੇਂ ਰਿਸਕ ਨਹੀਂ ਲੈਣਾ ਚਾਹੀਏ।
बातें बंद, बातें बंद, जिसको चलो।
ਆ ਗਿਆ ਰਿਸਕੀ ਰੈਸ਼। ਵੀਡੀਓ ਬੰਦ ਕਰ ਦਿੰਦੇ ਆ, ਅੱਗੇ ਜਾ ਕੇ ਬਣਾਵਾਂਗੇ ਆਪਾਂ। ਸਾਡੇ ਬਈ ਇਹ ਟਰੈਕ ਦੇ ਜਿਹੜੇ ਸਾਥੀ ਨੇ, ਤੁਹਾਨੂੰ ਮੈਂ ਦੋ ਸਾਥੀਆਂ ਨਾਲ ਮਿਲਾਉਣਾ। ਆ ਦੇਖੋ, ਇੱਕ ਇੱਕ ਸਾਥੀ ਸਾਡਾ ਇਹ ਆ, ਇੱਕ ਸਾਡਾ ਉਹ ਜਿਹੜਾ ਥੱਲੋਂ ਆ ਰਿਹਾ, ਇਹ ਵਿਚਾਰਾ ਸਾਨੂੰ ਉਰੋਂ ਹੀ ਮਿਲਿਆ ਰਾਹ ਚੋਂ।
ਹਾਂ ਜੀ,
ਤੇ ਆਹ ਰਸਤਾ ਹੈ ਸਾਡੇ ਦਿਮ- ਸਾਡਾ ਦਿਮਾਗ ਫਿਰਿਆ ਦੀ ਤੇ ਜਿਹੜੇ ਘਰੋਂ ਉੱਠ ਕੇ ਤੁਰ ਪਏ, ਪਰ ਨਜ਼ਾਰਾ ਬਈ ਇਹੀ ਆ।
ਆ ਸੀ ਬੈਠੇ ਅਸੀਂ ਘਰੋਂ ਉੱਠ ਕੇ ਤੁਰ ਆ ਕੁਛ ਬਾਈ ਇੰਸਟਾਗ੍ਰਾਮ ਤੇ ਵਾਧੂ ਦਿਸਦਾ ਇਹ ਕੁਛ ਪੰਗਾ ਲੈ ਲਿਆ ਕੇ ਆ ਮਾਂ ਤੋਂ।
ਫੁੱਲ ਗਏ ਇਹਦੀ ਥੱਲੋਂ ਤੇ ਉੱਤੋਂ ਦੋਨੇ ਫੁੱਲ ਗਈਆਂ ਇਹਦੀ।
ਇਹਦੀ ਬਾਈ ਫਟੀ ਪਈ ਆ ਥੱਲ ਇਧਰ ਕਰਨਾ ਹੁਣ ਫਿਰ ਖੜੀ।
ਕੋਈ ਬਸ ਹੁਣ ਕੀ ਕਰੀਏ, ਦਿਖਾ ਨਹੀਂ ਸਕਦੇ, ਦਿਖਾ ਨਹੀਂ ਸਕਦੇ,
ਇਹਦੀ ਬਾਈ ਫਟੀ ਪਈ ਆ ਕਿ ਠੀਕ ਆ, ਦਿਖਾ ਨਹੀਂ ਸਕਦੇ ਕਿ ਉਹ ਵੀਡੀਓ ਫਿਰ ਉਹ ਹੋ ਜੂਗੀ। ਪਤਾ ਕੀ ਗੱਲ ਹੈ, ਇਹਦੀ ਥੱਲੋਂ ਸਮਾ ਕੇ ਲਿਆ ਉੱਥੋਂ ਜੇ ਇਹਨੇ ਉਹ ਮਾਰੀ।
ਗਲਤ ਹੋ ਜੂ ਕੰਮ। ਆ ਸਾਡੇ ਸਾਥੀ ਨੇ।
ਚਲੋ
ਚਲੋ ਬਈ ਵਧੀਆ ਬਈ, ਆ ਅੱਗੇ ਟਰੈਕ ਆ। ਆ ਬਈ ਥੋੜਾ ਜਿਹਾ ਹੋਰ ਉੱਪਰ ਆ ਕੇ ਕੁਛ ਇਦਾਂ ਦਾ ਸਾਨੂੰ ਵਿਊ ਦਿਖਿਆ ਜਿਹੜਾ ਤੁਹਾਨੂੰ ਵੀ ਦਿਖਾਉਣਾ, ਤੁਸੀਂ ਵਿਊ ਇੰਜੋਏ ਕਰੋ।
ਨਜ਼ਾਰਾ ਦੇਖੋ।
ਹੈਲੋ ਸਰ ਜੀ, ਕੀ ਹਾਲ ਹੈ? ਠੀਕ ਠੀਕ ਹੋ? ਇਦਾਂ ਦਾ ਬਈ ਇਹ ਕੁਛ ਨਜ਼ਾਰਾ। ਤੇ ਇਹ ਕੰਟੀਨਾਂ ਤੁਹਾਨੂੰ ਹਰ ਇੱਕ ਟਰੈਕ ਤੇ ਮਿਲ ਜਾਂਦੇ ਨੇ, ਕੁਛ ਨਾ ਕੁਛ ਖਾਣ ਪੀਣ ਵਾਸਤੇ ਹੁੰਦੀਆਂ ਨੇ। ਪਰ ਕੈਂਪਿੰਗ ਦਾ ਨਜ਼ਾਰਾ ਤਾਂ ਹੀ ਆ ਜੇ ਬੈਗ ਬੁੱਕ ਤੁਸੀਂ ਆਪ ਲੈ ਕੇ ਆਉਣੇ ਹੋ। ਤੇ ਆ ਸਾਡੇ ਸਾਥੀ ਸਾਨੂੰ ਰਾਹ ਦਿਖਾਉਂਦੇ ਅੱਗੇ ਅੱਗੇ ਚੱਲ ਰਹੇ ਨੇ। ਤੇ ਆਹ ਕੁਛ ਏਦਾਂ ਦਾ ਨਜ਼ਾਰਾ, ਬਰਫ ਹੀ ਬਰਫ ਹੋਈ ਪਿਆ ਆ, ਸਨੋਫਾਲ। ਪੀਨੇ ਜੀ ਪੀਨੇ। ਹੈਲੋ, ਰੁਕਦੇ ਆ ਕੁਛ ਟਾਈਮ ਤੇ ਰੈਸਟ ਕਰਦੇ ਆ, ਫਿਰ ਚੱਲਦੇ ਆਪਾਂ ਅੱਗੇ ਨੂੰ। ਜਿੰਨਾ ਉੱਪਰ ਨੂੰ ਜਾਈ ਜਾਂਦੇ ਆ ਤੇ ਉਨੀ ਬਰਫ਼ ਮਿਲੀ ਜਾਂਦੀ ਆ। ਦੇਖੋ ਬਰਫ਼ ਹੀ ਬਰਫ਼ ਹੋਈ ਪਈ ਆ। ਕੱਲ ਹੀ ਇੱਥੇ ਸਨੋਫਾਲ ਹੋ ਕੇ ਹਟੀ ਆ ਕਹਿੰਦੇ। ਤੇ ਰਸਤਾ ਬਹੁਤ ਖਤਰਨਾਕ ਹੈ ਤੇ ਕਈ ਬੰਦੇ ਇੱਥੇ ਸੱਟਾਂ ਵੀ ਲੱਗੀਆਂ, ਤਿਲਸ ਕੇ ਕਹਿੰਦੇ ਥੱਲੇ ਡਿੱਗ ਜਾਂਦੇ ਨੇ। ਬਹੁਤ ਡੇਂਜਰ ਕੰਮ ਹੈ ਯਾਰ, ਬਹੁਤ ਖਤਰਨਾਕ ਕੰਮ ਹੈ। ਆਹ ਵਿੱਚ ਵਿੱਚ ਆਹ ਝਰਨਾ ਹੈਗਾ ਸਾਰਾ ਇਹ ਜਿਹੜਾ ਉੱਪਰੋਂ ਆ ਰਿਹਾ, ਦੇਖ ਰਹੇ ਹੋ ਤੁਸੀਂ। ਆਹ ਥੱਲੇ ਆਹ ਜਿਹੜਾ ਸਾਰਾ ਆ ਰਿਹਾ ਹੈ, ਇਹ ਸਾਰਾ ਝਰਨਾ ਵਗਦਾ। ਤੇ ਹੁਣ ਜਿਹੜੀ ਕਹਿੰਦੀ ਸੀ ਨਾ ਲੈ ਜਾ ਮੈਨੂੰ ਉੱਥੇ ਜਿੱਥੇ ਪੈਂਦੀ ਆ ਸਨੋ ਵੇ, ਉਹਦੇ ਆ ਡੰਡਾ ਦੇ ਦਿਓ ਤੇ ਦੇਣਾ ਕਿੱਥੇ ਹੁਣ ਤੁਸੀਂ ਦੇਖ ਲਓ। ਵਾਹਵਾ ਉੱਪਰ ਆ ਗਏ ਯਾਰ। ਆਹ ਤੁਸੀਂ ਬਰਫ਼ ਦੇਖੋ, ਪੈੜਾਂ ਜਿੱਥੇ ਇਹਦੇ ਪੈੜ ਦੇ ਨਿਸ਼ਾਨ ਨੇ। ਅੱਗੇ ਸਾਨੂੰ ਪੈੜਾਂ ਮਿਲਣੀ ਬੰਦ ਹੋ ਗਈ ਇੱਧਰ ਰਸਤੇ ਦੇ ਵਿੱਚ, ਸਾਨੂੰ ਦਿਖ ਹੀ ਨਹੀਂ ਰਿਹਾ।
ਤਾਂ ਰਾਹ ਭੜਕ ਗਿਆ ਯਾਰ, ਉਹ ਥੱਲੇ ਕਿੱਧਰ ਫਿਰਦੇ ਨੇ?
ਹੁਣ ਉਹ ਕੁਛ ਕੁ ਬੰਦੇ ਆਉਂਦੇ ਨੇ, ਉਹਨਾਂ ਨੂੰ ਬੁਲਾ ਰਹੇ ਹਾਂਗੇ, ਜੇ ਦੇਖਦੇ ਆ ਰਾਹ ਮਿਲ ਜੇ। ਰਾਹ ਹੀ ਖਤਮ ਹੋ ਗਿਆ ਕਿ ਨਾ ਤਾਂ ਸਾਨੂੰ ਉੱਪਰੋਂ ਕੋਈ ਆਉਂਦਾ ਦਿਖਦਾ, ਨਾ ਥੱਲੋਂ ਕੋਈ ਦਿੰਦਾ। ਅਸੀਂ ਊਂ ਦੋਨੇ ਜਾਣੇ ਤੁਰੇ ਫਿਰਦੇ ਆ, ਰਾਹ ਹੀ ਖਤਮ ਹੋ ਗਿਆ ਸਾਲਾ ਸਾਰਾ। ਹੁਣ ਅੱਗੇ ਠੰਡ ਦੇਣਾ ਜਿਹੜਾ ਮੌਸਮ ਆ ਢਲਣ ਲੱਗ ਗਿਆ, ਠੰਡ ਹੋਣ ਲੱਗ ਗਈ, ਠੰਡ ਹੋਣ ਲੱਗ ਗਈ।
ਉੱਪਰ ਦੀ ਉੱਪਰ ਦੀ
ਤੇ ਰਹਿਣ ਦਾ ਵੀ ਸਾਡੇ ਕੋਲ ਕੋਈ ਪ੍ਰਬੰਧ ਨਹੀਂ ਹੈਗਾ। ਟਰੈਕ ਇੱਥੋਂ ਹੈਗਾ ਨੌਂ ਕਿਲੋਮੀਟਰ, ਟੋਟਲ ਹੈਗਾ ਪੰਦਰਾਂ ਦਾ।
ਫਸ ਗਿਆ ਸੀ ਕੁਛ ਉੱਤੇ।
ਫਸ ਗਏ ਹੁਣ ਅਸੀਂ ਕਸੂਤੇ। ਡਰ ਵੀ ਲੱਗ ਰਿਹਾ ਇੱਥੋਂ, ਆਵਾਜ਼ਾਂ ਬੂਜਾਂ ਵੀ ਜਾਨਵਰਾਂ ਦੀਆਂ ਵਾਹਵਾ ਆ ਰਹੀਆਂ ਨੇਗੀਆਂ। ਦੇਖਦੇ ਆ ਫਿਰ, ਰੱਬ ਰਾਖਾ। ਹੁਣ ਇਹੋ ਟਾਈਮਾਂ ਤੇ ਰੱਬ ਯਾਦ ਆ ਜਾਂਦਾ ਹੁੰਦਾ, ਹੁਣ ਤਾਂ ਯਾਦ ਤਾਂ ਕਰੀਦਾ, ਪਰ ਇਹੋ ਟਾਈਮਾਂ ਤੇ ਕੁਝ ਖਾਸ ਯਾਦ ਆ ਜਾਈਦਾ ਰੱਬ। ਲੈ ਵੀ ਮਿੱਤਰੋ, ਰਿਸਕੀ ਕੰਮ ਤਾਂ ਹੁਣ ਆਇਆ, ਜਿਹਦਾ ਡਰ ਹੁੰਦਾ ਸਭ ਤੋਂ ਵੱਧ, ਉਹ ਟਰੈਕ ਤੇ ਆ ਗਏ ਅੱਜ, ਜਿਹਨੂੰ ਮੌਤ ਵੀ ਕਹਿੰਦੇ ਨੇ। ਆਹ ਰਸਤਾ ਚੈੱਕ ਕਰ ਲਓ ਸਾਰਾ, ਦੋ ਫੁੱਟ ਤੋਂ ਵੱਧ ਹੈ ਨਹੀਂ ਤੇ
ਉੱਧਰ ਦੀ ਲੰਘਾ ਮੈਨੂੰ ਮੇਰੇ ਕਣੀ ਕਰ, ਮੇਰੇ ਕਣੀ।
ਦੋ ਫੁੱਟ ਤੋਂ ਵੱਧ ਰਸਤਾ ਹੈ ਨਹੀਂ। ਤੇ ਆ ਖਾਈ ਚੈੱਕ ਕਰੋ ਕਰਾ, ਜੇ ਪੈਰ ਫਿਸਲ ਗਿਆ, ਤਿਲਕ ਗਏ, ਤਾਂ ਸਿੱਧਾ ਉਹ ਨੀਲਾ ਨੀਲਾ ਪਾਣੀ ਹੈ, ਹਜ਼ਾਰਾਂ ਫੁੱਟ ਉੱਥੇ ਜਾਉਂਗੇ। ਧਿਆਨ ਨਾਲ ਭਰਾ ਹੈ। ਤੇ ਆਹ ਰਸਤੇ ਨੇ, ਇਹ ਟਰੈਕ ਹੋ ਰਿਹਾ। ਇਹ ਕਿਹੜਾ ਟਰੈਕ ਕਿਹੜਾ ਟਰੈਕ ਹੈ ਇਹ? ਖੀਰ ਗੰਗਾ ਟਰੈਕ ਕਰ ਰਹੇ, ਨਾ ਭੁੱਲ ਜਾਂਦੇ ਆ। ਖੀਰ ਚੌਲ। ਔਖਾ ਬਈ।
ਉਹ ਲੰਘ ਗਿਆ ਓਏ, ਸ਼ਾਰਟਕਟ ਮਾਰ ਕੇ ਉਹ।
ਉਹਦੇ ਮਗਰ ਨਾ ਲੱਗੀ, ਉਹ ਤਾਂ ਕੁੱਤਾ। ਤੂੰ ਤੂੰ ਨਾ- ਤੂੰ ਨਾ ਮਗਰ ਲੱਗੀ ਵੀਰ। ਲੈ ਬਈ ਟਰੈਕ ਦੀ। ਓਏ ਹੈਲੋ, ਹੁਣ ਆਪਦੇ ਆਪਦੇ ਦੁੱਖ ਦੱਸਿਓ। ਟਰੈਕ ਭੈਣ ਚੋਦ ਇਹ ਜਿਹੇ ਨੇ ਕਿ ਜਿਹੜੇ YouTube ਤੇ ਦਿਖਾਉਂਦੇ ਨੇ। ਇੱਧਰ ਗਾਂਡ ਫਟੀ ਤੇ ਇੱਥੇ ਫਸ ਗਏ। ਹੁਣ ਆਹ ਨਦੀ ਚੱਲ ਰਹੀ ਆ, ਆ ਸਾਡੇ ਬੰਦੇ ਨੇ।
ਮੇਰੇ ਕਣੀ ਕਰ। YouTube ਕੰਨੂ ਦੇਖ ਕੇ ਕਦੇ ਵੀ
ਟਰੈਕਿੰਗ ਨਾ ਕਰੋ।
किसी रास्ते पे ना आओ।
किसी भी रास्ते पर मत आओ।
किसी रास्ते पर ना आओ, यूट्यूब पर देखकर।
और अभी हम जहाँ फंस गए हैं, वो तो वो बड़ा वो बाइक का वो आप लाइट देख रहे हो ना चल रही है, वो ऊपर से आएगा, हमें लेके जाएगा। अभी हम ये है नदी भाई, ये पकड़ना।
मरते मरते बचे।
ये तो है, ये है नदी, ठीक है। और ये हम हम है ये देखो, यहाँ से ऊपर से नीचे आए हैं। अभी ਕੱਪੜਿਆਂ ਦੀ ਤੁਹਾਨੂੰ ਹਾਲਤ ਦਿਖਾਵਾਂਗੇ ਸਾਡਿਆਂ ਦੀ। ਕੱਪੜਿਆਂ ਦੀ ਹਾਲਤ ਆ ਦੇਖੋ, ਆ ਕੱਪੜਿਆਂ ਦੀ ਹਾਲਤ ਚੈੱਕ ਕਰੋ।
हाँ।
ये ਕੱਪੜੇ ਚੈੱਕ ਕਰੋ, पहाड़ों से खिसक खिसक के ਖਿਸਕ ਖਿਸਕ ਕੇ ਆਏ हैं। ਉੱਪਰੋਂ ਰੁੜ ਰੁੜ ਕੇ ਪਹਾੜਾਂ ਦੇ ਨਾਲ ਨਾਲ ਆਏ ਆ ਬਈ, ਬਹੁਤ ਜ਼ਿਆਦਾ ਔਖਾ ਹੈ। ਹੁਣ ਸਾਡੀ ਮਦਦ ਲਈ ਕੋਈ ਆ ਰਿਹਾ ਹੈਗਾ, ਇੱਕ ਘੰਟੇ ਤੱਕ ਉਹਨੇ ਸਾਨੂੰ ਕਿਹਾ ਵੀ ਇੱਥੇ ਰੁਕ ਜਾਓ। ਆ ਹੁਣ ਟਾਈਮ ਆ, ਤੁਸੀਂ ਦੇਖ ਲਓ।
ਸਭ ਤੋਂ ਖਤਰਨਾਕ ਟਰੈਕ ਰਿਹਾ ਹੈ ਆਪਣੀ ਜ਼ਿੰਦਗੀ ਦਾ। ਰਾਤ ਦੇ ਦਸ ਵੱਜ ਗਏ, ਟਰੈਕ ਕਰਦੇ ਕਰਦੇ ਫਟ ਗਈ।
ट्रैक करने ट्रैक था ये, ट्रैक नहीं था ये, जो भी था।
ਟਰੈਕ ਥਾ
साढ़े दस हो गए।
ਸਾਢੇ ਦਸ ਹੋ ਗਏ।
हाँ
ਇਹ ਰਸਤਾ ਬਈ ਸੀ ਰਾਤ ਜਿਹੜਾ ਹੁਣ ਤੈਅ ਕਰ ਰਹੇ ਹਾਂਗੇ, ਭਟਕ ਗਏ ਸੀ ਜੰਗਲ ਦੇ ਵਿੱਚ। ਸਭ ਤੋਂ ਖਤਰਨਾਕ ਟਰੈਕ ਅੱਜ ਤੱਕ ਦਾ।
पत्थर पे चल के आना।
ਠੀਕ ਹੈ ਬਈ, सबसे खतरनाक ट्रैक है। अभी तो फट के मुंह में आया है, पांच तो ਬਹੁਤ ਬੁ- ਬੁਰਾ ਹਾਲ ਹੈ। ਅਸੀਂ ਰਾਤ ਨੂੰ ਆ ਜੰਗਲਾਂ ਦੇ ਵਿੱਚ ਦੇਖ ਲਓ, ਕੁਛ ਦੀਂਦਾ? ਕੁਛ ਨਹੀਂ ਦਿਖ ਰਿਹਾ। ਆ ਟਰੈਕ ਤੇ ਜਾ ਰਹੇ ਹਾਂ, ਕਰੋ ਚੈੱਕ। ਰਾਮ ਸਾਡਾ ਪਿੱਛੇ ਰਹਿ ਗਿਆ।
ਓਏ ਸਾਰੇ ਹੋ ਨਾ, ਦੇਖ ਲੋ, ਗਿਣਤੀ ਕਰ ਲੋ।
ਸਾਰੇ ਬੰਦੇ ਆ ਸਾਡੇ ਜਿਹੜੇ ਪੂਰੇ ਪਿੱਛੋਂ ਆ ਰਹੇ ਆ। ਵਾਟਰਫਾਲ ਚੱਲ ਰਿਹਾ, ਜੰਗਲਾਂ ਦੇ ਵਿੱਚ ਭਟਕ ਗਏ ਸੀ। ਅਸੀਂ ਇਹ ਗੱਲ ਵਾਰ-ਵਾਰ ਕਹਿੰਦੇ ਆ ਵੀ ਬਿਨਾਂ ਸਲਾਹ ਤੋਂ, ਬਿਨਾਂ ਜਾਣਕਾਰੀ ਤੋਂ ਪਹਾੜਾਂ 'ਚ ਨਾ ਆਓ। ਮੈਕਸੀਕੋ ਦੀ ਡੌਂਕੀ ਵੀ ਇੰਨੀ ਔਖੀ ਨਹੀਂ ਜਿੰਨੀ ਸਾਲਾ ਆਹ ਔਖਾ। ये भाई हैं जिन्होंने हमें बचाया है। भाई, आपका नाम क्या है?
मेरा नाम संजय राणा।
संजय
संजय राणा है। संजय राणा भाई है, एक साथी इनका और है, वो आगे चला गया, उन्होंने हमें बचा लिया भाई। ਉਹਨਾਂ ਨੇ ਬਚਾਇਆ ਸਾਨੂੰ। ਸਾਢੇ ਨੌਂ, ਸਾਢੇ ਦਸ ਰਾਤ ਨੂੰ ਹੋ ਗਏ ਤਕਰੀਬਨ। ਢਾਈ ਤੋਂ ਤਿੰਨ ਘੰਟੇ ਦਾ ਟਰੈਕ ਕਰਕੇ ਕਿਸੇ ਟਿਕਾਣੇ ਲੱਗ ਰਿਹਾ। ਤੁਹਾਨੂੰ ਬਾਕੀ ਕਹਾਣੀ ਸਾਰੀ ਬਲੌਗ ਦੇ ਵਿੱਚ ਦੱਸਾਂਗੇ, ਕਿੱਥੋਂ ਕਿੱਥੋਂ ਕਿਵੇਂ ਕਿਵੇਂ ਔਖਾ ਹੋਇਆ ਕੰਮ ਸਾਡਾ। ਭਾਈ ਬਹੁਤ ਔਖਾ ਜਿਹਾ ਹਨਾ। ਥੱਲੋਂ ਉੱਤੋਂ ਜਿੱਥੇ ਤੱਕ ਤੁਹਾਨੂੰ ਦਿਖ ਰਿਹਾ ਜੇ ਤਾਂ ਜੀ ਥੱਲੋਂ ਉੱਤੇ ਨੂੰ ਜਾ ਰਿਹਾ। ਹੁਣ ਪਹਿਲਾਂ ਥੱਲੇ ਗਏ।
ਆਹ ਉੱਥੇ ਆ ਗਏ ਜਿੱਥੋਂ ਇੱਥੋਂ ਹਾਂ ਹਾਂ ਸਾਡੇ ਧਰਨੇ
ਹਾਂ, ਹੋਰ ਹੋਰ ਤੇ ਬਈ ਬੜਾ ਔਖਾ ਹੈ ਰਾਤ ਨੂੰ। ਟਾਈਮ ਇਸ ਟਾਈਮ ਸਾਢੇ ਅੱਠ ਹੋ ਗਏ, ਹਜੇ ਕੋਈ ਥਾਂ ਟਿਕਾਣਾ ਨਹੀਂ। ਭਟਕ ਗਏ ਸੀ ਜੰਗਲਾਂ ਦੇ ਵਿੱਚ ਅਸੀਂ। ਭਟਕਣ ਤੋਂ ਬਾਅਦ ਹੁਣ ਇੱਕ ਇੱਥੇ ਦੋ ਗਾਰਡ ਮਿਲੇ ਨੇ ਸਾਨੂੰ, ਇਹਨਾਂ ਨਾਲ ਵੱਧਦੇ ਹਾਂ ਅੱਗੇ। ਉਹ ਆ ਰਿਹਾ ਬਾਈ, ਰਸਤਾ ਦੇਖ ਕੇ ਆ ਰਹੇ ਨੇ। ਹੁਣ ਇਹਨਾਂ ਨਾਲ ਉੱਪਰ ਨੂੰ ਚੜ ਰਹੇ ਹਾਂ।
दो रोड है ना,
ऐसा ही है जैसा ये रास्ता है।
ਇਹ ਡੈਮ ਲਵੇ ਜਾਏਗਾ ਨਾ ਰਸਤਾ ਨਾ। ਲੈ ਵੀ ਮਿੱਤਰੋ, ਪਨਾਮਾ ਦੇ ਜੰਗਲਾਂ ਵਿੱਚ ਦੀ ਹੋ ਕੇ ਪਹੁੰਚ ਚੁੱਕਿਆ ਆ।
डैम से ऊपर से एक रोड आ रहा था, रोड आ रहा था एक तोश वाली साइड को, उसी रोड पे आओगे आप।
ਸਾਰੇ ਬੰਦੇ ਸਾਡੇ ਸਲਾਮਤ ਬੈਠੇ ਨੇ। ਟਾਈਮ ਹੋ ਗਿਆ ਗਿਆਰਾਂ ਦਾ, ਰੋਟੀ ਹੁਣ ਖਾਣ ਲੱਗਿਆ। ਗਿਆਰਾਂ ਵੱਜ ਗਏ, ਸਵਾ ਗਿਆਰਾਂ ਦਾ ਟਾਈਮ ਹੋ ਗਿਆ।
ਸਵਾ ਗਿਆਰਾਂ।
ਰੋਟੀ ਅਸੀਂ ਕੁਛ ਨੇ ਖਾ ਲਈ, ਕੁਛ ਖਾ ਰਹੇ ਨੇ ਬੰਦੇ ਸਾਡੇ। ਇਹ ਬਾਈ ਆ ਜਿਹੜਾ ਸਾਡੇ ਇੱਥੇ ਹੁਣ ਖਾਤਰਦਾਰੀ ਕਰ ਰਿਹਾ ਹੈ। ਬਾਈ, ਤੁਹਾਡਾ ਨਾਮ ਕੀ ਹੈ?
नागेंद्र भाई जी।
ਹੈਲੋ ਰਾਮ ਸਰ, ਕਿਵੇਂ ਲੱਗ ਰਿਹਾ?
ਬਹੁਤ ਮਾੜਾ ਹਾਲਾਤ
ਬੁੰਡ ਸੁਕਾ ਰਹੇ।
ਤੋਂ ਗਾਂਡੀਆ
ਸਾਰਾ ਦੀ ਫਟੀ ਪਈ ਆ ਬਈ। ਇਹ ਬੰਦਾ ਸਾਡਾ ਬਿਮਾਰ ਹੋ ਗਿਆ, ਢਿੱਲਾ ਹੋ ਗਿਆ, ਬਿਮਾਰ ਹੋ ਗਿਆ
ਲੇਡੀਜ਼ ਨੇ ਇੱਥੇ ਮਾੜਾ ਜਿਹਾ
क्या हो गया भाई?
ਬੰਦਾ। ਤੇ ਬਾਕੀ ਤੜਕੇ ਕਰਦੇ ਆ ਗੱਲ ਸਾਰੀ ਵੀਡੀਓ ਪਰ, ਕਿਵੇਂ ਕਿਵੇਂ ਉੱਤੋਂ ਥੱਲੇ ਗਿਆ ਸੀ।
ਮਾੜੀ ਜਿਹੀ ਅੱਗ ਹਜੀ ਥੱਲੇ ਉਹਦੇ।
ਚੱਲ ਵੀ।